ਸੰਵਿਧਾਨ ਦੇ ਨਾਲ ਲੋਕਾਂ ਨੇ ਪੰਜ ਛੇ ਲੱਖ ਵੋਟ ਪਾਈ, ਦੋ ਲੱਖ ਵੋਟ ਤੋਂ ਜਿੱਤਿਆ ਉਹ, ਤੇ ਫਿਰ ਵੀ ਸਰਕਾਰਾਂ ਨਹੀਂ ਬਾਹਰ ਕੱਢ ਰਹੀ ਆ। ਇਹ ਸਰਕਾਰਾਂ ਦੀ ਆਪਣੀ ਨਾਕਾਮੀ ਆ, ਕਿਉਂਕਿ ਲੋਕਾਂ 'ਚ ਤਾਂ ਰੋਸ ਹੈਗਾ ਨਾ, ਤੇ ਰੋਸ ਵੱਧ ਵੀ ਰਿਹਾ। ਭਾਈ ਸਰਬਜੀਤ ਸਿੰਘ ਨੂੰ ਜਿਤਾਇਆ, ਭਾਈ amritpal ਸਿੰਘ ਨੂੰ ਜਿਤਾਇਆ। ਦੇਖੋ, ਅੱਜ ਪੰਦਰਾਂ ਅਗਸਤ ਆ, ਹਿੰਦੁਸਤਾਨ ਦੇਸ਼ ਸੀਗਾ, ਪਰ ਲੇਕਿਨ ਵੰਡ ਕਿਹਦੀ ਹੋਈ? Punjab ਦੀ। Punjab ਨੇ ਦਸ ਲੱਖ ਬੰਦਾ ਮਰਵਾਇਆ। ਜੇ ਗੁਲਾਮ ਨਾ ਹੋਣ ਕਤਲ 'ਚ ਤੁਸੀਂ ਦੇਖੋ ਦਸ ਸਾਲ ਦੀ ਕੈਦ, ਬਾਰਾਂ ਸਾਲ ਦੀ, ਚੌਦਾਂ ਸਾਲ ਦੀ, ਬੱਤੀ ਬੱਤੀ ਸਾਲ ਸਾਡੇ ਬੰਦੀ ਸਿੰਘਾਂ ਦੀ ਸਜ਼ਾਵਾਂ ਪੂਰੀ ਹੋ ਗਈ ਹੈ। ਤੇ ਇਸ ਕਰਕੇ ਸਰਕਾਰਾਂ ਨੂੰ ਸੋਚਣ ਦੀ ਲੋੜ ਏ, ਕਿਉਂਕਿ ਜਿਹੜੇ ਤਖਤ ਸਦਾ ਨਹੀਂ ਰਹਿੰਦੇ।
ਅੱਜ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇੱਕ ਮਾਰਚ ਕੱਢਿਆ ਜਾ ਰਿਹਾ ਹੈ। ਦੂਜੇ ਪਾਸੇ ਪੂਰੇ ਦੇਸ਼ ਭਰ ਦੇ ਵਿੱਚ ਅਦਾ- ਆਜ਼ਾਦੀ ਦਿਵਸ ਨੂੰ ਮਨਾਇਆ ਜਾ ਰਿਹਾ ਹੈ, ਪਰ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇਸ ਦਿਨ ਨੂੰ ਬਲੈਕ ਡੇ ਦੇ ਤੌਰ ਤੇ ਮਨਾਇਆ ਜਾ ਰਿਹਾ ਹੈ। nihang singh ਸਾਹਿਬਾਨ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ, ਸਰ ਅਸੀਂ ਗੱਲਬਾਤ ਵੀ ਕਰਾਂਗੇ। ਅੱਜ ਇਸ ਦਿਨ ਨੂੰ ਤੁਸੀਂ ਪਿਛਲੀ ਵਾਰ ਵੀ ਅਸੀਂ ਦੇਖਿਆ, ਹੁਣ ਵੀ ਉਸੇ ਤਰ੍ਹਾਂ ਮਨਾ ਰਹੇ ਹੋ, ਕਿ ਹਾਲੇ ਤੱਕ ਵੀ ਸਿੱਖਾਂ ਨੂੰ ਆਜ਼ਾਦੀ ਨਹੀਂ ਮਿਲੀ?
ਵੇਖੋ ਜੀ, ਤੁਸੀਂ ਆਪ ਸਿਆਣੇ ਹੋ ਕਿ ਸਰਕਾਰ ਇਸ ਟਾਈਮ ਆਪਣੇ ਜਿਹੜੇ ਬੱਤੀ ਸਾਲ, ਬੱਤੀ ਬੱਤੀ ਸਾਲ ਹੋਏ ਬੰਦੀ ਸਿੰਘ ਆ, ਉਹਨਾਂ ਨੂੰ ਆਜ਼ਾਦ ਨਹੀਂ ਕਰਨ ਦੀ। ਤੇ ਇਹਦੇ ਕਰਕੇ ਅਸੀਂ ਜਿਹੜਾ ਰੋਸ ਮਾਰਚ ਕੱਢੀਦਾ ਕਾਲਾ ਡੇ, ਜਿਹਨੂੰ ਕਾਲਾ ਦਿਨ ਮਨਾਇਆ ਜਾਂਦਾ। ਤੇ ਨਾਲ ਜਿਹੜੇ ਆਪਣੇ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਆ, ਉਹਨਾਂ ਦੀ ਸਿਹਤ ਆਪਾਂ ਜਿੰਨੇ nihang singh ਜਿਹੜੀ ਜਥੇਬੰਦੀਆਂ ਜਿੰਨੀਆਂ ਉਹ ਚੱਲਦੀਆਂ ਆ। ਤੇ ਤੁਸੀਂ ਆਪ ਸਿਆਣੇ ਹੋ ਕਿ ਜੇ ਸਰਕਾਰ ਚੰਗੀ ਹੁੰਦੀ ਤੇ ਹੁਣ ਤੱਕ ਬੰਦੀ ਸਿੰਘ ਨਾ ਰਿਹਾ ਕਰ ਦਿੰਦੇ। ਸਾਨੂੰ ਕਿਸੇ ਕੋ ਕਿਉਂ ਮੰਗਣ ਦੀ ਲੋੜ ਪੈਂਦੀ ਜੇ ਆਪਣੇ ਨਾਲ ਇੰਨਾ ਵਿਤਕਰਾ ਹੋਣ ਡਿਆ ਆ ਕੋਈ? ਜੇ ਆਪਣੇ ਬੰਦੀ ਸਿੰਘ ਰਿਹਾ ਹੋਇਆ, ਅਸੀਂ ਤੇ ਇੱਥੋਂ ਹੁਣੇ ਆਪਾਂ ਵੀ ਨਾਲ ਹੀ ਚੱਲਣਾ ਸੀ ਉਹਨਾਂ ਦੂਜਿਆਂ ਦੇ ਨਾਲ। ਤੇ ਬਾਕੀ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਆ, ਉਹਨਾਂ ਨਾਲ ਬਚਨ ਬਲਾਸ ਕਰ ਲਓ।
ਸਰ, ਅੱਜ ਬਾਬਾ ਜੀ ਵੱਡੀ ਗਿਣਤੀ ਦੇ ਵਿੱਚ ਇੱਥੇ ਸਾਰੇ ਪਹੁੰਚੇ ਵੀ ਹੋਏ ਹੋਵੋਗੇ। ਮਾਰਚ ਆਪਾਂ ਪਹਿਲਾਂ ਵੀ ਕਰਿਆ, ਅੱਜ ਵੀ ਆਪਾਂ ਮਾਰਚ ਕਰ ਰਹੇ ਹਾਂ, ਪਰ ਫਿਰ ਵੀ ਕੋਈ ਨਤੀਜਾ ਸਾਹਮਣੇ ਨਹੀਂ ਆਉਂਦਾ ਸਰਕਾਰਾਂ ਵੱਲੋਂ।
ਦੇਖੋ, ਮਹਾਰਾਜ ਦੀ ਬੜੀ ਕਿਰਪਾ, ਦੇਖੋ ਸਮੇਂ ਦੇ ਨਾਲ ਸਭ ਕੁਝ ਬਦਲੀ ਜਾਂਦਾ। ਹੁਣ ਦੇਖੋ ਤੁਸੀਂ, ਚਾਰ ਬੰਦੀ ਸਿੰਘਾਂ ਦੀ ਰਿਹਾਈ ਹੋਈ ਆ, ਤੇ ਅੱਜ ਰਾਤ ਭਾਈ ਅੰਜੀਰ ਸਿੰਘ ਇੰਜੀਨੀਅਰ ਦੀ, ਗੁਰਮੀਤ ਸਿੰਘ ਇੰਜੀਨੀਅਰ ਦੀ ਪੱਕੀ ਜ਼ਮਾਨਤ ਹੋ ਗਈ ਹੈ। ਮੋਰਚੇ ਦੀ ਪ੍ਰਾਪਤੀ ਨਾ। ਦੇਖੋ, ਚਾਰ ਬੰਦੀ ਸਿੰਘ ਤੇ ਜੇ ਪੌਣੇ ਦੋ ਸਾਲ ਤੋਂ ਬਾਹਰ ਆਏ ਆ ਨਾ, ਚਲੋ ਮਹਾਰਾਜ ਕਿਰਪਾ ਕਰੂਗਾ। ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਵੀ ਕੌਮੀ ਇਨਸਾਫ ਮੋਰਚੇ ਦਾ ਆਪਾਂ ਤਕੜੇ ਹੋ ਕੇ ਸਹਿਯੋਗ ਕਰੀਏ, ਜਿਹੜੇ ਕਿ ਸਾਡੇ ਬੰਦੀ ਸਿੰਘ ਬਾਹਰ ਆ ਸਕਣ, ਸਾਨੂੰ ਜਿਹੜਾ ਬੇਅਦਬੀਆਂ ਦਾ ਇਨਸਾਫ ਮਿਲ ਸਕੇ। ਦੇਖੋ, ਅੱਜ ਪੰਦਰਾਂ ਅਗਸਤ ਆ, ਹਿੰਦੁਸਤਾਨ ਦੇਸ਼ ਸੀਗਾ, ਪਰ ਲੇਕਿਨ ਵੰਡ ਕਿਹਦੀ ਹੋਈ? Punjab ਦੀ। Punjab ਨੇ ਦਸ ਲੱਖ ਬੰਦਾ ਮਰਵਾਇਆ ਸੰਨ ਸੰਤਾਲੀ ਵੇਲੇ, ਸਾਰਿਆਂ ਨੂੰ ਪਤਾ ਆਪਾਂ ਨਾ। ਇਸ ਕਰਕੇ ਅਸੀਂ ਸਾਰੇ ਹਜੇ ਵੀ ਗੁਲਾਮ ਏ। ਜੇ ਗੁਲਾਮ ਨਾ ਹੋਣ ਕਤਲ 'ਚ ਤੁਸੀਂ ਦੇਖੋ ਦਸ ਸਾਲ ਦੀ ਕੈਦ, ਬਾਰਾਂ ਸਾਲ ਦੀ, ਚੌਦਾਂ ਸਾਲ ਦੀ, ਬੱਤੀ ਬੱਤੀ ਸਾਲ ਸਾਡੇ ਬੰਦੀ ਸਿੰਘਾਂ ਦੀ ਸਜ਼ਾਵਾਂ ਪੂਰੀ ਹੋ ਗਈ ਹੈ। ਤੇ ਇਸ ਕਰਕੇ ਸਰਕਾਰਾਂ ਨੂੰ ਸੋਚਣ ਦੀ ਲੋੜ ਏ, ਕਿਉਂਕਿ ਜਿਹੜੇ ਤਖਤ ਸਦਾ ਨਹੀਂ ਰਹਿੰਦੇ। ਪੰਜ ਸਾਲ ਬਾਅਦ Punjab ਦੀ ਸਰਕਾਰ ਵੀ ਬਦਲਦੀ ਏ। ਐਤਕੀ ਤੁਸੀਂ ਹਿਸਾਬ ਲਾ ਲਓ, ਬੀਜੇਪੀ ਦੀ ਸਰਕਾਰ ਕਹਿੰਦੀ ਸਾਡੀਆਂ ਚਾਰ ਸੌ ਸੀਟਾਂ ਆਉਣਗੀਆਂ, ਤੇ ਦੇਖ ਲਓ ਸੰਗਤ ਨੇ, ਲੋਕਾਂ ਦੇ ਰੋਸ ਨੇ ਦੇਖੋ ਕਿੱਥੋਂ ਤੱਕ ਪਹੁੰਚਾਇਆ, ਮਸਾਂ ਹੀ ਸਰਕਾਰ ਬਣੀ।
ਇਸ ਕਰਕੇ ਸਾਰਿਆਂ ਨੂੰ ਕਹਿੰਦੇ ਵੀ ਕੌਮੀ ਇਨਸਾਫ ਮੋਰਚੇ ਦਾ ਤਕੜੇ ਹੋ ਕੇ ਸਹਿਯੋਗ ਕਰੀਏ, ਤੇ ਜਿੱਥੇ ਆਪਾਂ ਬੰਦੀ ਸਿੰਘਾਂ ਦੀ ਗੱਲ ਕਰਨੀ ਹੈ ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਵੀ ਆਪਾਂ ਲੈਣਾ ਸੀ।
ਬਾਬਾ ਜੀ, ਪੌਣੇ ਦੋ ਸਾਲਾਂ ਦੇ ਵਿੱਚ ਚਾਰ ਰਿਹਾਈਆਂ ਹੋਈਆਂ ਨੇ ਤੁਸੀਂ ਕਿਹਾ ਜਿਸ ਤਰ੍ਹਾਂ, ਪਰ ਇੰਨਾ ਲੰਬਾ ਸਮਾਂ ਹੋਰ ਵੇਟ ਕਰਨਾ ਪੈਣਾ ਸਾਨੂੰ ਬਾਕੀ ਸਿੰਘਾਂ ਦੀ ਰਿਹਾਈ ਦੇ ਲਈ?
ਦੇਖੋ, ਹੁਣ ਸਮਾਂ ਇਹ ਤਾਂ ਸਰਕਾਰਾਂ ਨੇ ਦੇਖਣਾ ਨਾ, ਸਰਕਾਰ ਆਪਣਾ ਸਵੇਰੇ ਹੱਲ ਕਰਦੇ, ਅਸੀਂ ਤਾਂ ਸਵੇਰੇ ਚਾਲਾਂ ਮਾਰ ਦਾਂਗੇ। ਤੇ ਜੇ ਸਰਕਾਰ ਨਹੀਂ ਰਿਹਾਈਆ ਕਰਦੀ, ਇਹ ਤੇ ਇਕੱਠ ਸੰਗਤ ਤੇ ਚੁੱਪ ਆ। ਜੇ ਅੱਜ ਕੋਈ ਇਹ ਸ਼ਰਾਰਤ ਕਰਨਗੇ, ਸੰਗਤ ਸਾਰਾ Punjab ਦੋ ਮਿੰਟ 'ਚ ਇਕੱਠਾ ਹੁੰਦਾ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਇਸ ਮੋਰਚੇ ਦਾ ਕੋਈ ਵੀ ਵਿਰੋਧੀ ਨਹੀਂ ਹੈਗਾ, ਨਾ ਪੂਰੇ Punjab 'ਚ ਨਾ ਪੂਰੇ ਭਾਰਤ 'ਚ, ਕਿਉਂਕਿ ਹਰ ਬੰਦਾ ਬੰਦੀ ਸਿੰਘਾਂ ਨੂੰ ਪਿਆਰ ਕਰਦਾ। ਇਸ ਕਰਕੇ ਸਾਰੇ ਆਪਾਂ ਇਕੱਠੇ ਹੋ ਕੇ ਇਸ ਮੋਰਚੇ ਦਾ ਸਹਿਯੋਗ ਕਰਕੇ ਬੰਦੀ ਸਿੰਘਾਂ ਦੀ ਗੱਲ ਕਰੀਏ ਤੇ ਬੇਅਦਬੀਆਂ ਦਾ ਇਨਸਾਫ ਲੈਣਾ ਸਾਰਿਆਂ ਨੇ।
ਬਾਬਾ ਜੀ, ਉੱਥੇ ਹੀ ਮੈਂ ਗੱਲ ਕਰਾਂਗੀ amritpal ਸਿੰਘ ਦੀ, ਉਹਨਾਂ ਦੇ ਵੀ ਐਨ ਐਸ ਏ ਲੱਗਿਆ ਹੋਇਆ, ਹੁਣ ਤਾਂ ਲੋਕਾਂ ਦੇ ਵੱਲੋਂ ਇੱਕ ਵੱਡਾ ਫਤਵਾ ਵੀ ਦਿੱਤਾ ਗਿਆ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਦੇਸ਼ ਹੈ ਨਾ, ਦੇਸ਼ ਸੰਵਿਧਾਨ ਦੇ ਨਾਲ ਚੱਲਦਾ, ਤੇ ਭਾਈ amritpal ਸਿੰਘ ਪਹਿਲੋਂ ਜਿਹੜੇ ਵੀ ਮੁੱਦੇ ਠੀਕ ਸੀ, ਆਪਣੇ ਹੱਕ ਲਈ ਹਰ ਬੰਦਾ ਲੜ ਸਕਦਾ। ਹੁਣ ਤੇ ਸੰਵਿਧਾਨ ਦੇ ਰਾਹੀਂ, ਸੰਵਿਧਾਨ ਦੇ ਨਾਲ ਲੋਕਾਂ ਨੇ ਪੰਜ ਛੇ ਲੱਖ ਵੋਟ ਪਾਈ, ਦੋ ਲੱਖ ਵੋਟ ਤੋਂ ਜਿੱਤਿਆ ਉਹ, ਤੇ ਫਿਰ ਵੀ ਸਰਕਾਰਾਂ ਨਹੀਂ ਬਾਹਰ ਕੱਢ ਰਹੀ ਆ। ਇਹ ਸਰਕਾਰਾਂ ਦੀ ਆਪਣੀ ਨਾਕਾਮੀ ਆ, ਕਿਉਂਕਿ ਲੋਕਾਂ 'ਚ ਤਾਂ ਰੋਸ ਹੈਗਾ ਨਾ, ਤੇ ਰੋਸ ਵੱਧ ਵੀ ਰਿਹਾ। ਭਾਈ ਸਰਬਜੀਤ ਸਿੰਘ ਨੂੰ ਜਿਤਾਇਆ, ਭਾਈ amritpal ਸਿੰਘ ਨੂੰ ਜਿਤਾਇਆ, ਇਸ ਕਰਕੇ ਸਰਕਾਰਾਂ ਚੰਗੀਆਂ ਰਹਿਣਗੀਆਂ ਜੇ ਸਾਥ ਦੇਣਗੀਆਂ, ਨਹੀਂ ਤੇ ਦੋ ਸਾਲ ਰਹਿ ਗਏ ਤੇ ਸਰਕਾਰ ਨਵੀਂ ਆ ਜਾਏਗੀ ਫਿਰ ਕੋਈ।
ਬਿਲਕੁਲ, ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਹੁਣ ਵੀ ਉਨਾ ਹੀ ਰੋਸ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ ਸਿੰਘ ਸਾਹਿਬਾਨਾਂ ਦੇ ਵਿੱਚ। ਹਾਲਾਂਕਿ ਜੇ ਦੇਖਿਆ ਜਾਵੇ ਤਾਂ ਪਿਛਲੇ ਪੌਣੇ ਦੋ ਸਾਲਾਂ ਦੇ ਵਿੱਚ ਚਾਰ ਰਿਹਾਈਆਂ ਹੋ ਚੁੱਕੀਆਂ ਨੇ, ਪਰ ਮੋਰਚਾ ਜਿਹੜਾ ਹੈ ਲਗਾਤਾਰ ਇਸੇ ਤਰ੍ਹਾਂ ਜਿਹੜਾ ਹੈ ਉਸੇ ਤਰ੍ਹਾਂ ਚੱਲ ਰਿਹਾ ਹੈ, ਜਾਰੀ ਹੈ। ਪਰ ਅੱਜ ਵੀ ਇੱਕ ਉਹੀ ਜੋਸ਼ ਸਾਨੂੰ ਨਜ਼ਰ ਆ ਰਿਹਾ ਹੈ ਜੋ ਅੱਜ ਤੋਂ ਪੌਣੇ ਦੋ ਸਾਲ ਪਹਿਲਾਂ ਨਜ਼ਰ ਆਉਂਦਾ ਸੀ ਜਦੋਂ ਕੌਮੀ ਇਨਸਾਫ ਮੋਰਚਾ ਲੱਗਿਆ ਸੀ। ਪਰ ਹੁਣ ਵੀ ਉਸੇ ਤਰ੍ਹਾਂ ਹੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅੱਜ ਵੀ ਸਿੱਖ ਉਸੇ ਤਰ੍ਹਾਂ ਡਟੇ ਹੋਏ ਜਿਹੜੇ ਨੇ ਉਹ ਇੱਥੇ ਹੈਗੇ ਨੇ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।